ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਜੀ ਆਪਣੀ ਵੀਡੀਓ ਦੇ ਵਿੱਚ। ਤੇ ਸ਼ਾਮ ਦੇ ਵੱਜ ਰਹੇ ਆ 6 ਤੇ ਆਪਾਂ ਆ ਗਏ ਵੀਰੇ ਆਪਣੇ ਕੰਮ ਤੇ, ਕਿਉਂਕਿ ਆਪਣੀ ਡਿਊਟੀ ਇੱਥੇ ਆ, ਕਿਉਂਕਿ ਤੇਂਦੂਏ ਦਾ ਬਹੁਤ ਰੌਲਾ ਚੱਲ ਰਿਹਾ ਤੇ ਆਪਣੇ ਏਰੀਏ ਦੇ ਵਿੱਚ। ਤੇ ਇਸ ਏਰੀਏ ਦੇ ਵਿੱਚ ਆਪਣੇ ਕਾਲੂ ਨੇ ਕੁਝ ਪਹਿਲਾਂ ਦੇਖਿਆ ਵੀ ਸੀ ਤੇ ਵੀਰ ਆਪਣੇ ਆ ਗਏ ਤੇ ਉਹਨਾਂ ਨਾਲ ਕਰਾਂਗੇ ਗੱਲ। ਤੇ ਰਾਖੀ ਲਈ ਬੈਠੇ ਆ ਤੇ ਪੁੱਛਦੇ ਆ ਉਹਨਾਂ ਨੂੰ ਤੇਂਦੂਆ ਮਿਲਿਆ ਕੋਈ ਜਾਂ ਕੋਈ ਸਬੂਤ ਕੋਈ, ਕਿਉਂਕਿ ਦਿਨ ਰਾਤ ਰਾਖੀ ਰੱਖਦੇ ਆ, ਕਿਉਂਕਿ ਇਹਨਾਂ ਦੀ ਜਿਹੜੀ ਬੱਕਰੀਆਂ ਸੀ ਦੋ ਗਾਇਬ ਹੋਈਆਂ ਹੋਈਆਂ ਕਈ ਦਿਨਾਂ ਤੋਂ। ਤੇ ਚਲੋ ਫਿਰ ਕਰਦੇ ਆ ਗੱਲ ਇਹਨਾਂ ਨਾਲ। ਆ ਵੀਰਾਂ ਨਾਲ ਆਪਾਂ ਕਰਦੇ ਆ ਗੱਲ, ਕਿਉਂਕਿ ਆ ਵੀਰ ਦੀ ਕਹਿੰਦੇ ਬੱਕਰੀਆਂ ਜਿਹੜੀਆਂ ਮਤਲਬ ਗਾਇਬ ਹੋਈਆਂ ਹੋਈਆਂ, ਹਾਲੇ ਤੱਕ ਕੋਈ ਪਤਾ ਨਹੀਂ ਲੱਗਿਆ। ਤੇ ਵੀਰ ਹਾਲੇ ਵੀ ਦੇਖੋ ਸ਼ਾਮ ਦੇ 7 ਵਜਣ ਵਾਲੇ ਹੋ ਗਏ, ਹਨੇਰਾ ਹੋ ਗਿਆ, ਪਰ ਰਾਖੀ ਅਜੇ ਤੱਕ ਬੈਠਾ ਦੇਖੋ, ਕਿਉਂਕਿ ਦਿਨ ਰਾਤ ਇਹ ਇੱਥੇ ਹੀ ਰਹਿੰਦਾ, ਕਿਉਂਕਿ ਵੀਰ ਦੇ ਇੱਥੇ ਡੰਗਰ ਡੁੰਗਰ ਵੀ ਬੰਨੇ ਰਹਿੰਦੇ ਆ, ਕਿਉਂਕਿ ਦਿਨ 'ਚ ਇੱਥੇ ਹੀ ਰਹਿੰਦੇ ਆ। ਹੁਣੇ ਹੁਣੇ ਲੈ ਗਿਆ। ਤੇ ਵੀਰ ਨੂੰ ਪੁੱਛਦੇ ਆ। ਹਾਂ ਵੀਰੇ, ਕੋਈ ਪਤਾ ਲੱਗਿਆ?
ਬਾਈ, ਪਹਿਲਾਂ ਤਾਂ ਪਤਾ ਲੱਗਿਆ ਤੇ ਆਪਾਂ ਨੂੰ ਫੜੇ ਗਏ, ਤੇ ਹੁਣ ਆਪਾਂ ਨੂੰ ਪਤਾ ਨਹੀਂ ਲੱਗਿਆ ਕਿੱਥੇ ਗਏ ਆ, ਕਿੱਥੇ ਨਹੀਂ। ਕੋਈ ਕਹਿੰਦਾ ਫੜ ਲਈਏ, ਕੋਈ ਕਹਿੰਦਾ ਨਹੀਂ ਫੜੇ ਗਏ। ਤੇ ਫਿਰ ਵੀ ਆਪਾਂ ਰਾਖੀ ਤਾਂ ਰੱਖਣੀ ਪੈਂਦੀ ਹੈ ਇੱਕ ਵਾਰੀ, ਵੀ ਕੀ ਪਤਾ ਕਿੱਥੋਂ ਨਿਕਲ ਕੇ ਆ ਜਾਏ, ਕਿੱਥੋਂ ਨਹੀਂ ਆ ਜੇ।
ਤੇ ਆਪਣਾ ਮਤਲਬ ਜਿਹੜਾ ਕੁੱਤਾ ਇੱਕ ਦਿਨ ਤੁਸੀਂ ਲਾਠੀ ਲੂਠੀਆਂ ਲੈ ਕੇ ਫਿਰ ਰਹੇ ਸੀ?
ਕੁੱਤਾ ਵੀਰੇ ਆਪਣਾ ਇੱਧਰ ਹੀ ਰਹਿੰਦਾ, ਬਸ ਘਰੇ ਤਾਂ ਆਉਂਦੇ ਨੇ ਰੋਟੀ ਰੂਟੀ ਖਾਣ ਵਾਸਤੇ, ਅੱਗੇ ਤਾਂ ਆ ਜਾਂਦੇ, ਹੁਣ ਤਾਂ ਆਉਂਦਾ ਵੀ ਨਹੀਂ ਉਹ, ਹੁਣ ਇੱਧਰ ਹੀ ਰਹਿੰਦਾ ਜੀ ਕੁੱਤਾ ਤਾਂ।
ਤੇ ਕੋਈ ਹੋਰ ਇੱਧਰ ਆਪਣੇ ਡੰਗਰ ਵੱਛੇ ਸਹੀ ਆ ਜਦੋਂ ਬੰਨ੍ਹਦੇ ਹੋ?
ਹਾਲੇ ਤੱਕ ਤੇ ਵੀਰੇ ਬੰਨ੍ਹ ਰਹੇ ਹਾਂ, ਰਾਖੀ ਵੀ ਰੱਖਣੀ ਪੈਂਦੀ ਹੈ, ਦੇਖ ਵੀ ਰਹੇ ਹਾਂ ਆਪਾਂ।
ਤੇ ਰਾਤ ਨੂੰ ਵੀ ਆਉਂਦੇ ਆ ਗੇੜਾ ਗੂੜਾ ਮਾਰਨ?
ਬਾਈ, ਰਾਤ ਨੂੰ ਵੀ ਗੇੜਾ ਮਾਰਨਾ ਪੈਂਦਾ ਹੈ। ਰਾਤ ਨੂੰ ਆਪਾਂ ਡੰਗਰ ਵੈਸੇ ਹੁਣ ਅੰਦਰ ਰੱਖਣ ਲੱਗੇ ਜਿੱਥੇ ਆ ਕੇ ਹੁਣ ਆਪਣਾ ਕੋਈ।
ਤੇ ਨਾਲ ਕਹਿੰਦੇ ਵੀ ਤੇਂਦੂਆ ਆਪਣੇ ਏਰੀਏ ਵਿੱਚ ਇੱਕ ਫੜਿਆ ਗਿਆ।
ਬਾਈ, ਫੜਿਆ ਤਾਂ ਗਿਆ, ਪਤਾ ਵੀ ਲੱਗਿਆ ਆਪਾਂ ਨੂੰ, ਐ ਤਾਂ ਉਰੇ ਦੇਵੀਗੜ੍ਹ ਲੱਗ ਗਿਆ, ਉੱਥੇ ਪੰਪ ਤੇ ਵੀ ਪਤਾ ਲੱਗਿਆ ਤੇ ਆਪਾਂ ਨੂੰ ਉੱਥੇ ਇੱਕ ਸ਼ੇਰ ਵੀ ਦਿਖਾਇਆ ਤੇ ਉਹਨਾਂ ਨੇ। ਤੇਂਦੂਏ ਅਲੱਗ ਸ਼ੇਰ ਵੀ ਦਿਖਾਇਆ।
ਇਹ ਤੇਂਦੂਏ ਮਤਲਬ ਕਈ ਮੈਨੂੰ ਲੱਗਦਾ ਨਾ।
ਵੀਰੇ, ਕਈ ਨੇ, ਤਿੰਨ ਚਾਰ ਨੇ, ਆਪਾਂ ਨੂੰ ਪਤਾ ਲੱਗਦਾ, ਕਈ ਲੱਗਦੇ ਨੇ।
ਅੱਛਾ।
ਹਾਂਜੀ।
ਤੇ ਇੱਧਰ ਵੀ ਜਿੱਧਰ ਆਪਣਾ ਕਾਲੂ ਨੇ ਕਹਿੰਦੇ ਉਹ ਕਰਿਆ ਸੀ, ਤੇ ਦੇਖਿਆ ਕੋਈ?
ਬਸ ਵੀਰੇ, ਦੇਖਿਆ, ਹਾਲੇ ਪਤਾ ਨਹੀਂ ਲੱਗਿਆ ਆਪਾਂ ਨੂੰ।
ਚਲੋ ਉੱਧਰ ਜਾ ਕੇ ਆਪਾਂ ਕਰਦੇ ਹਾਂ, ਦੇਖਦੇ ਹਾਂ, ਨਾਲੇ ਤੁਹਾਨੂੰ ਦਿਖਾਵਾਂਗੇ। ਤੇ ਆਹ ਵੀ ਦੇਖੋ, ਇੱਕ ਕੁੱਤਾ ਵੀ ਫਿਰ ਰਿਹਾ, ਇਹ ਵੀ ਬਹੁਤ ਹਫੜਾ ਦਫੜੀ ਜਿਹੀ ਕਰ ਰਿਹਾ। ਤੇ ਉਹ ਜਗ੍ਹਾ ਤੋਂ ਆਪਣੀ ਜਿਹੜੀ ਬੱਕਰੀਆਂ ਗਾਇਬ ਹੋਈਆਂ ਸੀ, ਤੇ ਇੱਕ ਵੀਰ ਉਹ ਦੇਖੋ ਹੁਣ ਵੀ ਕੋਠੇ ਤੇ ਹੀ ਬੈਠਾ, ਸਾਹਮਣੇ ਦੇਖ ਸਕਦੇ ਹੋ ਤੁਸੀਂ, ਉੱਪਰੇ ਬੈਠਾ ਰਹਿੰਦਾ ਉਹ ਵੀ। ਤੇ ਉਹ ਵੀਰ ਨੇ ਇੱਧਰ ਨੂੰ ਕੈਮਰੇ ਵੀ ਲਾਏ ਹੋਏ ਆ ਤੇ ਬੱਲਮ ਵੀ ਲਾਇਆ ਹੋਇਆ। ਤੇ ਆਹ ਏਰੀਆ ਸ਼ਾਮ ਦੇ ਵੱਜ ਗਏ ਤੇ ਏਰੀਆ ਦੇਖੋ। ਤੇ ਆਹ ਵੀਰ ਕਹਿੰਦਾ ਹਲੇ ਤੱਕ ਕੋਈ ਕੁਝ ਨਹੀਂ ਪਤਾ, ਕਿਉਂਕਿ ਇੱਥੇ ਹੀ ਰਹਿੰਦਾ। ਤੇ ਇੱਕ ਵੀਰ ਉਹ ਦੇਖੋ ਸ਼ਾਮ ਦੀ ਆਪਣੀ ਡਿਊਟੀ ਦੇਣ ਆ ਗਿਆ। ਤੇ ਵੀਰੇ, ਕੋਈ ਪਤਾ ਲੱਗਿਆ? ਕੋਈ ਪਤਾ ਲੱਗਿਆ?
ਬੱਕਰੀਆਂ ਦਾ ਨਹੀਂ ਪਤਾ ਲੱਗਾ ਜੀ ਹਜੇ ਤੱਕ ਵੀਰ ਜੀ, ਤੇਂਦੂਏ ਦਾ ਵੀ ਨਹੀਂ ਪਤਾ ਲੱਗਿਆ। ਕੋਈ ਕਹਿੰਦਾ ਫੜ ਕੇ ਲੈ ਗਿਆ, ਕੋਈ ਕਹਿੰਦਾ ਹਜੇ ਫਿਰ ਰਿਹਾ, ਹਜੇ ਕੁਝ ਨਹੀਂ ਪਤਾ ਲੱਗਿਆ।
ਤੇ ਤੁਸੀਂ ਇੱਧਰ ਅੱਜ ਸ਼ਾਮ ਨੂੰ ਆਏ ਆ ਕੋਈ ਮਤਲਬ?
ਵੀਰੇ, ਡੇਲੀ ਆਉਂਦੇ ਆ, ਕੁਝ ਨਾ ਕੁਝ ਸੁਰਾਗ ਮਿਲ ਜਾਵੇ ਤਾਂ ਕਰਕੇ ਸਾਨੂੰ ਡੇਲੀ ਗੇੜਾ ਮਾਰਨਾ ਪੈਂਦਾ।
ਤੁਸੀਂ ਵੈਸੇ ਦੇਖਿਆ ਚੀਤਾ?
ਨਹੀਂ ਵੀਰੇ, ਅਸੀਂ ਦੇਖਿਆ ਤਾਂ ਨਹੀਂ ਹੈ, ਅਸੀਂ ਸੁਣਿਆ ਵੀ ਹੈ, ਕੋਈ ਕਹਿੰਦਾ ਅਸੀਂ ਦੇਖਿਆ, ਕੋਈ ਕਹਿੰਦਾ ਨਹੀਂ ਦੇਖਿਆ। ਰੌਲਾ ਬਹੁਤ ਪੈ ਰਿਹਾ ਪਿੰਡ 'ਚ ਸਾਡੇ 'ਚ।
ਜੋ ਆਪਾਂ ਬਾਈ ਪਰਾਂ ਨੂੰ ਜਾ ਕੇ ਵੀ ਦਿਖਾਉਂਦੇ ਆ ਜਗ੍ਹਾ ਤੁਹਾਨੂੰ ਪਿੱਛੇ ਜਾ ਕੇ, ਤੇ ਬਾਈ ਆਪਣੇ ਨਾਲ ਚੱਲਦੇ ਆ, ਤੇ ਚਲੋ ਫਿਰ ਚੱਲਦੇ ਆ। ਤੇ ਆ ਵੀਰ ਚੱਲੇ ਆ ਵੀਰੇ ਉਹ ਪਿੱਛੇ, ਕਿਉਂਕਿ ਪਿੱਛੇ ਵੀ ਤੁਹਾਨੂੰ ਦਿਖਾਉਂਦੇ ਆ ਜਗ੍ਹਾ ਇਹਨਾਂ ਦੀ। ਤੇ ਉੱਥੇ ਵੀ ਕਹਿੰਦੇ ਬਹੁਤ ਖਤਰਨਾਕ ਜਿਹੀ ਜਗ੍ਹਾ, ਪਿੱਛੇ ਟੋਬਾ ਵੀ ਆ।
ਵੀਰ ਦੇਖੋ ਵੀਰ, ਨਦੀ ਦੇ ਕੋਲ ਆ ਰਹੇ ਆ ਤੇ ਪਿੱਛੇ ਵੀ ਬਹੁਤ ਮਤਲਬ ਖਤਰਨਾਕ ਜਗ੍ਹਾ ਦੇ ਨੇੜੇ ਨੇੜੇ ਨਦੀ ਆ, ਨਹਿਰ ਆ। ਤੁਹਾਨੂੰ ਪਿੱਛੇ ਜਾ ਕੇ ਦਿਖਾਉਂਦੇ ਆ। ਪਿੱਛੇ ਬਹੁਤ ਜੰਗਲ ਟਾਈਪ ਜਿਹਾ ਏਰੀਆ ਹੈ, ਦੇਖੋ। ਤੇ ਆ ਵੀਰ ਇੱਥੇ ਹੀ ਮਤਲਬ ਗੌਰ ਫਿਰ ਤੇ ਕੁੱਤਾ ਲੈ ਗਏ ਤੇ ਇੱਕ ਕਾਲੂ ਆਪਣਾ। ਹੁਣ ਸ਼ਾਮ ਨੂੰ ਕਹਿੰਦੇ ਆਏ ਸੀ, ਥੋੜ੍ਹੇ ਟਾਈਮ ਰਹਿ ਕੇ ਫਿਰ ਇੱਧਰ ਹੀ ਵੜ ਗਿਆ। ਵੀਰ ਆਪਾਂ ਆ ਗਏ ਉਹ ਜਗ੍ਹਾ ਤੇ ਜਿੱਥੇ ਵੀਰ ਆਪਾਂ ਨੂੰ ਲੈ ਕੇ ਆਏ ਤੇ ਜਿੱਥੇ ਮਤਲਬ ਉੱਦਣ ਕਹਿੰਦੇ ਬਹੁਤ ਹੀ ਹਫੜਾ ਦਫੜੀ ਜਿਹੀ ਹੋਈ ਸੀ। ਤੇ ਉਹ ਪਿੱਛੇ ਜਗ੍ਹਾ ਤੇ ਇੱਧਰ ਬਾਈ ਦੇ ਕਹਿੰਦੇ ਕੁੱਤੇ ਕੱਤੇ ਵੀ ਛੱਡੇ ਹੋਏ ਸੀ ਤੇ ਬੱਲਮ ਵਗੈਰਾ ਲਾਏ ਹੋਏ ਸੀ। ਤੇ ਆਹ ਦੇਖੋ ਵੀਰੋ, ਪਿੱਛੇ ਦੀ ਸਾਈਡ ਆ ਤੇ ਇੱਧਰ ਪਿੱਛੇ ਟੋਬਾ ਵੀ ਆ ਇੱਕ। ਤੇ ਉਹ ਬਾਈ ਆਪਣੇ ਖੜ੍ਹੇ ਆ ਤੇ ਉਹਨਾਂ ਨਾਲ ਕਰਾਂਗੇ ਗੱਲ। ਤੇ ਇੱਧਰ ਆਪਣੀ ਨਹਿਰ ਆ ਗਈ ਤੇ ਇੱਕ ਵੀਰ ਹੋਰ ਆ ਰਿਹਾ ਆਪਣਾ। ਤੇ ਉਹ ਜਗ੍ਹਾ ਤੁਹਾਨੂੰ ਦਿਖਾਵਾਂਗੇ ਕੋਠਾ ਜਿੱਥੋਂ ਬੱਕਰੀਆਂ ਗਾਇਬ ਹੋਈਆਂ ਸੀ। ਤੇ ਉਹ ਸਾਹਮਣੇ ਦੇਖੋ, ਤੇ ਇੱਧਰ ਹੀ ਬਾਈ ਨੇ ਇੱਕ ਕੈਮਰਾ ਲਾ ਰੱਖਿਆ ਤੇ ਵੀਰ ਨਾਲ ਕਰਦੇ ਆ ਗੱਲ। ਚਲੋ ਫਿਰ। ਤੇ ਹਾਂ ਵੀਰੇ, ਇੱਥੇ ਕੀ ਹੋਇਆ ਸੀ?
ਬਾਈ, ਆਪਣੇ ਡੰਗਰ ਉਰੇ ਪਹਿਲਾਂ ਬੰਨ੍ਹਿਆ ਕਰਦੇ ਪਿੱਛੇ ਆਪਾਂ। ਤੇ ਹੁਣ ਚੀਤੇ ਡਰਨ ਕਰਕੇ ਆਪਾਂ ਨਾ ਅੱਗੇ ਬੰਨ੍ਹਣਾ ਸ਼ੁਰੂ ਕਰਤਾ ਘਰ ਦੇ ਅੰਦਰ।
ਅੱਛਾ। ਪਹਿਲਾਂ ਇੱਧਰ ਕਿੱਥੇ ਬੰਨ੍ਹਦੇ ਸੀ?
ਪਹਿਲਾਂ ਇੱਧਰ ਬੰਨ੍ਹਿਆ ਕਰਦੇ ਵੀਰੇ ਆਪਾਂ, ਉਰੇ ਕਿੱਲੇ ਕੱਢੇ ਹੋਏ ਨੇ।
ਤੇ ਉਹ ਪਿੱਛੇ ਬੰਨ੍ਹਿਆ ਕਰਦੇ ਸੀ, ਪਰ ਹੁਣ ਬਾਈ ਕਹਿੰਦਾ ਅਸੀਂ ਅੰਦਰ ਬੰਨ੍ਹਦੇ ਹਾਂ ਕਿਉਂਕਿ ਤੇਂਦੂਏ ਦਾ ਰੌਲਾ ਬਹੁਤ ਚੱਲ ਰਿਹਾ ਤਾ।
ਤੇ ਬਾਕੀ ਵੀਰੇ ਲਾਗੇ ਲਾਗੇ ਨਹਿਰ ਹੈ, ਆਪਾਂ ਨੂੰ ਡਰ ਲੱਗਿਆ ਰਹਿੰਦਾ ਵੀ ਇੱਧਰੋਂ ਕਿਤੇ ਨਿਕਲ ਕੇ ਨਾ ਆ ਜੇ।
ਤੇ ਵਿੱਚ ਨੂੰ
ਤੇ ਲਾਗੇ ਲਾਗੇ ਘਰ ਵੀ ਨੇ ਇੱਧਰ, ਤੁਹਾਨੂੰ ਪਤਾ ਪਹਿਲਾਂ ਵੀ ਆਪਾਂ ਨੂੰ ਪਤਾ ਬੱਕਰੀ ਚੱਕ ਕੇ ਲੈ ਗਏ।
ਤੇ ਇੱਧਰ ਵੀ ਕੈਮਰਾ ਕੁਮਰਾ ਲਵਾਇਆ ਹੋਇਆ ਕੋਈ?
ਵੀਰੇ, ਕੈਮਰਾ ਇੱਧਰ ਦੇ ਪਿੱਛੇ ਲੱਗਿਆ ਹੋਇਆ, ਅਗਲੀ ਸਾਈਡ ਲੱਗਿਆ ਹੋਇਆ ਕੈਮਰਾ।
ਅੱਛਾ, ਅਗਲੀ ਸਾਈਡ ਕੈਮਰਾ ਲਵਾਇਆ ਹੋਇਆ। ਤੇ ਇੱਧਰ ਇੱਕ
ਬਾਕੀ ਉਰੇ ਆਪਾਂ ਨੇ ਲਾਈਟਾਂ ਲਵਾਈ ਤੀਆਂ, ਲਾਈਟਾਂ ਹੁਣ ਬਾਰਿਸ਼ ਕਰਕੇ ਖਰਾਬ ਹੋ ਰਹੀਆਂ।
ਲਾਈਟਾਂ ਬਾਰਿਸ਼ ਕਰਕੇ ਖਰਾਬ ਹੋ ਗਈਆਂ। ਤੇ ਆਪਣਾ ਹੋਰ ਇੱਧਰ ਮਤਲਬ ਕੋਈ ਹੋਰ। ਤੇ ਆਹ ਵੀਰ ਦਾ ਦੇਖੋ ਵੀਰੋ ਘਰ, ਇਸ ਵੀਰ ਦਾ ਘਰ ਉਹ ਸਾਹਮਣੇ ਹੀ ਆ ਜਿੱਥੋਂ ਬੱਕਰੀਆਂ ਗਾਇਬ ਹੋਈਆਂ। ਦਿਨ ਰਾਤ ਵਿਚਾਰਾ ਕੋਠੇ ਤੇ ਹੀ ਰਹਿੰਦਾ, ਇਹਨੂੰ ਵੀ ਬਹੁਤ ਡਰ ਆ ਤੇ ਇਹ ਡਰਦਾ ਵਿਚਾਰਾ ਸਕੂਲ ਮਾ ਵੀ ਨਹੀਂ ਜਾਂਦਾ। ਹਾਂ ਵੀਰੇ, ਤੂੰ ਸਕੂਲ ਮਾ ਜਾਵਾ ਕਿ ਨਹੀਂ?
ਨਹੀਂ ਜਾਂਦਾ ਜੀ, ਡਰ ਬਹੁਤ ਲੱਗਦਾ ਚੀਤੇ ਦਾ। ਬਹੁਤ ਏਰੀਏ 'ਚ ਲੋਕਾਂ ਦਾ ਰੌਲਾ ਪਿਆ ਹੋਇਆ ਤੇ ਸਾਡੇ ਕੋਲ ਨਹਿਰ ਵੀ ਲੱਗਦੀ ਲਾਗੇ, ਵੀ ਡਰ ਡਰ ਰਹਿੰਦੇ ਆ ਚੀਤੇ ਨਾਲ।
ਅੱਛਾ।
ਇਸ ਵਾਰੀ ਚਾਰ ਪੰਜ ਬੱਕਰੀ ਗਾਇਬ ਵੀ ਹੋ ਗਈਆਂ ਨੇ। ਇੱਥੇ ਬੰਨੀ ਰੱਖਦੇ ਆ, ਇਹ ਨਹਿਰ ਲਵੇ ਜੁੜਦੀ ਆ ਨਾ, ਤਾਂ ਕਰਕੇ ਡਰ ਲੱਗਦਾ।
ਅੱਛਾ, ਬੱਕਰੀ। ਤੇ ਆਹ ਨਹਿਰ ਆ ਵੀਰੋ, ਜੰਗਲ ਜਿਹਾ ਏਰੀਆ। ਇਹਨਾਂ ਦੇ ਘਰ ਦੇ ਪਿੱਛੇ ਦੇਖੋ ਇਹ ਘਰ ਆ, ਇਹ ਉਹ ਸਾਹਮਣੇ ਘਰ ਆ।
ਬਾਈ।
ਇੱਥੇ ਡਰਦੇ ਬਹੁਤ ਆ, ਲੁੱਕ ਕੇ ਰਹਿਣਾ ਪੈਂਦਾ ਘਰ ਵੀ।
ਤੇ ਵੀਰ ਤੇ ਆਪਣੀ ਬੱਕਰੀਆਂ ਹੁਣ ਕਿੱਥੇ ਬੰਨ੍ਹਦੇ ਆ?
ਇਹ ਬੱਕਰੀਆਂ ਤਾਂ 10 ਕੁ ਰਹਿ ਗਈਆਂ, ਕਮਰੇ 'ਚ ਬੰਨ੍ਹਦੇ ਆ, ਰਹਿੰਦਾ ਕਮਰਾ।
ਅੰਦਰ।
ਹਾਂ ਜੀ।
ਤੇ ਰਾਤ ਨੂੰ ਵੀ ਰਾਖੀ ਰੁੱਖੀ ਰੱਖਦੇ ਆ?
ਹਾਂ ਜੀ, ਰਾਤ ਨੂੰ ਵੀ।
ਤੇ ਦਿਨ ਰਾਤ ਬਾਈ ਕਹਿੰਦਾ ਅਸੀਂ ਰਾਖੀ ਰੱਖ ਦੇਂਗੇ। ਉਹ ਸਾਹਮਣੇ ਘਰ ਆ ਬਾਈ ਦਾ, ਉਹ ਉੱਥੇ ਮੈਂ ਦਿਖਾਇਆ ਸੀ, ਉੱਥੇ ਬੈਠਿਆ ਰਹਿੰਦਾ ਇਹ ਸਾਰਾ ਦਿਨ।
ਜੀ, ਰਾਖੀ ਰੱਖ।
ਤੇ ਇਹਨੇ ਕਬੂਤਰ ਵੀ ਰੱਖੇ ਹੋਏ ਸੀ ਤੇ ਉਹਦੇ ਮਤਲਬ ਉੱਪਰ ਬੈਠਾ ਰਹਿੰਦਾ। ਤੇ ਵੀਰ ਵਿਚਾਰਾ ਬਹੁਤ ਮਿਹਨਤ ਕਰ ਰਿਹਾ। ਤੇ ਹੁਣ ਕੋਈ ਪਤਾ ਲੱਗਿਆ?
ਨਾ, ਹੁਣ ਪਤਾ ਨੀ ਲੱਗਿਆ, ਕੋਈ ਕਹਿੰਦਾ ਫੜ ਲਿੱਤਾ, ਕੋਈ ਫੜਿਆ ਵੀ ਗਿਆ। ਤੇ ਲੋਕੀ ਵੀ ਰੌਲਾ ਪਾਏ ਰੱਖਿਆ ਜੀ।
ਤੇ ਰੌਲਾ ਬਹੁਤ ਚੱਲ ਰਿਹਾ ਕਿਉਂਕਿ ਵਿੱਚ ਜੋ ਇੱਕ ਗੱਲ ਆਈ ਸੀ ਵੀ ਚੀਤਾ ਕਾਬੂ ਫੜਿਆ ਗਿਆ ਤੇ ਕੋਈ ਕਹਿੰਦਾ ਵੀ ਕਈ ਆ ਇਹ ਦੋ ਤਿੰਨ ਆ। ਤੇ ਵੀਰ ਕਿਉਂਕਿ ਡਰ ਤਾਂ ਡਰ ਹੀ ਹੁੰਦਾ ਵੀਰ ਨੂੰ ਬਹੁਤ, ਕਿਉਂਕਿ ਘਰ ਵੀ ਇੱਕ ਦੇਖ ਲਓ ਤੁਸੀਂ ਐਨ ਘੱਗਰ ਦੇ ਨੇੜੇ ਆ। ਤੇ ਵੀਰ ਹੋਰ ਕੁਝ ਕੋਈ?
ਬਸ।
ਤੇ ਆਹ ਦੇਖੋ ਵੀਰੇ, ਆਹ ਨਹਿਰ ਆ, ਮਤਲਬ ਨਦੀ ਆ ਇੱਕ, ਤੇ ਉੱਧਰ ਜੀਰੀ ਆ, ਉੱਧਰ ਉਹ ਬਾਈ ਨੇ ਇੱਕ ਨੇ ਬੱਲਮ ਵੀ ਲਾਏ ਹੋਏ ਆ ਨੇੜੇ ਨੇੜੇ ਨਹਿਰ ਦੇ, ਤੇ ਆਹ ਨਹਿਰ ਆ। ਤੇ ਬਾਕੀ ਆਪਣੇ ਮਤਲਬ ਵੀਡੀਓ ਨਾਲ ਜੁੜੇ ਰਿਹਾ ਕਰੋ, ਕਿਉਂਕਿ ਆਪਾਂ ਤੁਹਾਨੂੰ ਖਬਰ ਦਿੰਦੇ ਰਹਾਂਗੇ। ਤੇ ਹੁਣ ਸੁਨਸਾਨ ਜਿਹਾ ਏਰੀਆ, ਰਸਤਾ ਹੀ ਦੇਖੋ ਵੀਰੋ ਕਿੰਨਾ ਖਤਰਨਾਕ ਜਿਹਾ ਇੱਥੋਂ। ਆਹ ਦੇਖ ਸਕਦੇ ਹੋ ਤੁਸੀਂ, ਗਿੱਲਾ ਹੋਇਆ ਕਿਉਂਕਿ 2-3 ਦਿਨ ਹੋ ਗਏ ਰੱਬ ਮੀਂਹ ਨਹੀਂ ਹਟਾ ਰਿਹਾ, ਤੇ ਜੀਰੀਆਂ ਵੀ ਪੱਕੀ ਹੋਈਆਂ। ਤੇ ਉਹ ਸਾਹਮਣੇ ਜਿੱਥੇ ਆਪਾਂ ਉੱਦਣ ਤੁਹਾਨੂੰ ਬਲੌਗ ਬਣਾ ਕੇ ਦਿਖਾਇਆ ਸੀ, ਤੇ ਉੱਧਰ ਜ਼ਿਆਦਾ ਹੀ ਮਤਲਬ ਡੇਂਜਰਸ ਜਿਹਾ ਏਰੀਆ। ਤੇ ਆਹ ਦੇਖੋ ਵੀਰ ਦੀ ਇੱਥੇ ਸਾਰੀ ਮਤਲਬ ਮੱਝਾਂ ਵਗੈਰਾ ਇੱਥੇ ਹੀ ਰਹਿੰਦੀਆਂ। ਤੇ ਬਾਈ ਪਹਿਲਾਂ ਮੱਝਾਂ ਵੀ ਮਤਲਬ ਰਾਤ ਨੂੰ ਇੱਥੇ ਹੀ ਬੰਨ੍ਹਦਾ ਸੀ, ਪਰ ਹੁਣ ਕਹਿੰਦਾ ਅਸੀਂ ਵੀਰੇ ਘਰਾਂ ਬੰਨ੍ਹਦੇ ਹਾਂ ਕਿਉਂਕਿ ਡਰ। ਤੇ ਦੇਖ ਲਓ ਦਿਨ ਰਾਤ ਇੱਥੇ ਹੀ ਰਹਿੰਦੇ ਆ। ਤੇ ਉਹ ਬਾਈ ਨੇ ਇੱਕ ਉੱਥੇ ਕੈਮਰਾ ਲਾਇਆ ਹੋਇਆ ਤੇ ਇੱਧਰ ਨੂੰ ਕਰਕੇ ਤੇ ਦਿਨ ਰਾਤ ਰਹਿੰਦਾ। ਇੱਕ ਵੀਰ ਆ ਫਿਰ ਤੇ ਰਾਖੀ ਲਈ ਆਏ ਆ, ਰਾਤ ਵੀ ਰਾਖੀ। ਵੀਰੇ, ਰਾਤ ਨੂੰ ਕਿੰਨੇ ਵਜੇ ਤੱਕ ਰਾਖੀ ਰੱਖਦੇ ਆ?
ਵੀਰੇ, ਰਾਤ ਨੂੰ ਅਸੀਂ ਘੱਟੋ ਘੱਟ 10-11 ਵਜੇ ਤੱਕ ਰੱਖਦੇ ਹਾਂ।
ਤੇ 10-11 ਵਜੇ ਤੱਕ ਇੱਥੇ ਮੱਛਰ ਮੁੱਛਰ ਨਹੀਂ ਲੜਦੇ ਤੁਹਾਡੇ?
ਇਹ ਲੱਗਦੇ ਆ, ਮਜਬੂਰੀ ਆ, ਹੁਣ ਸਾਨੂੰ ਕਰਨਾ ਪੈਣਾ ਰਾਖੀ।
ਤੇ ਆ ਪਾਣੀ ਬਹੁਤ ਖੜਿਆ ਇੱਥੇ।
ਇੱਥੇ ਵੀਰੇ ਮੀਂਹ ਕਰਕੇ।
ਮੀਂਹ ਕਿੰਨੇ ਕੁ ਦਿਨ ਹੋ ਗਏ ਵੈਸੇ ਪੈਂਦੇ ਨੂੰ?
ਮੀਂਹ ਵੀਰੇ ਇੱਕ ਦੋ ਦਿਨ ਛੱਡ ਕੇ ਡੇਲੀ ਪੈ ਰਿਹਾ ਵੀਰੇ।
ਅੱਛਾ, ਇੱਕ ਦੋ ਦਿਨ ਛੱਡ ਕੇ, ਕਿਉਂਕਿ ਇਹਦਾ ਵੀ ਨੁਕਸਾਨ ਆ ਵੀਰੋ, ਲੋਕਾਂ ਦੀ ਜੀਰੀਆਂ ਪੱਕੀਆਂ ਖੜੀਆਂ ਤੇ ਇੱਧਰ ਆਪਣੇ ਤੇਂਦੂਏ ਨੇ ਪਰੇਸ਼ਾਨ ਕਰ ਰੱਖੇ ਆ। ਤੇ ਆਹ ਏਰੀਆ ਦੇਖੋ, ਕਿਉਂਕਿ ਇਹਦੇ ਵਿੱਚ ਬਾਈ ਦੇ ਉਹਦੇ ਡੰਗਰ ਬੰਨ੍ਹਦੇ ਆ ਉਹ ਸਾਹਮਣੇ, ਤੇ ਇੱਧਰ ਰਾਤ ਨੂੰ ਵੈਸੇ ਇੱਥੇ ਹੀ ਬੰਨ੍ਹਦੇ, ਪਰ ਹੁਣ ਡਰਦਾ ਕਹਿੰਦੇ ਇਹ ਆਪਣੇ ਘਰੇ ਲੈ ਜਾਂਦਾ, ਕਿਉਂਕਿ ਤੇਂਦੂਆ ਤੁਹਾਨੂੰ ਪਤਾ ਹੀ ਆ ਕੁਝ ਵੀ ਕਰ ਸਕਦਾ। ਤੇ ਬਾਕੀ ਬਣੇ ਰਹੋ ਆਪਣੇ ਵੀਡੀਓ ਨਾਲ, ਆਪਾਂ ਤੁਹਾਨੂੰ ਹਰੇਕ ਤਰ੍ਹਾਂ ਦੀ ਵੀਡੀਓ ਬਣਾ ਬਣਾ ਕੇ ਭੇਜੀ ਜਾਵਾਂਗੇ, ਜੋ ਵੀ ਕੁਝ ਪਤਾ ਲੱਗਦਾ। ਬਾਕੀ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।